ਲਓ ਜੀ ਮਿੱਤਰੋ, ਕਰ ਲਈ ਕਰਮਾਂ ਵਾਲੀ ਤਿਆਰ ਤੇ ਲਾਈਟ ਜਗਦੀ ਆ। ਉਹ ਅਸਲ 'ਚ ਗੱਲ ਇਹ ਹੋ ਗਈ ਵੀ ਅੱਜ ਆ ਗਿਆ ਮੀਂਹ, ਜਾਲ ਸਾਡਾ ਪਾਇਆ ਹੀ ਹੋਇਆ ਸੀ, ਤਰਪਾਲ ਖੋਲ੍ਹੀ ਨਹੀਂ, ਅਤੇ ਇੱਕ ਲਾਈਟ ਰੱਖੀ ਹੋਈ ਹੈ ਐਕਸਟਰਾ, ਜੇ ਕਿਤੇ ਇੱਦਾਂ ਲੋੜ ਪੈ ਜਾਂਦੀ ਆ। ਹੁਣ ਰੋਟੀ ਅੱਜ ਵਿੱਚ ਲਾਹਾਂਗੇ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਲੈ ਵੀ ਫੇਰ ਪੂਨੇ ਹੀ ਆ, ਅੱਜ ਤੀਜਾ ਦਿਨ ਹੋ ਗਿਆ ਅਤੇ ਸੋਚਿਆ ਵੀ ਹੁਣ ਤੁਹਾਨੂੰ ਸ਼ਾਮ ਦਾ ਮਾਹੌਲ ਦਿਖਾਈਏ, ਕਿਉਂਕਿ ਸ਼ਾਮ ਨੂੰ ਇੱਥੇ ਜਿੰਨੇ ਵੀ ਆਉਂਦੇ ਆ ਵੀਰ ਸਭ ਨੂੰ ਪਤਾ ਹੀ ਆ ਤਕਰੀਬਨ, ਖਾਣਾ ਦਾਣਾ ਸਭ ਸ਼ਾਮ ਨੂੰ ਗੱਡੀਆਂ ਦੇ ਵਿੱਚ ਚੜ੍ਹ ਜਾਂਦੇ ਆ ਬਾਡੀ ਦੇ ਵਿੱਚ, ਅਤੇ ਗੈਸ ਚੁੱਲ੍ਹੇ ਚੱਲ ਪੈਂਦੇ ਆ, ਆਟੇ ਗੁੰਨੇ ਜਾਂਦੇ ਆ, ਤੜਕਿਆਂ ਦੀ ਸਮੈਲ, ਤੜਕਿਆਂ ਦੀ ਵਾਸ਼ਨਾ ਆਲੇ ਦੁਆਲੇ ਗੱਡੀਆਂ 'ਚੋਂ ਤਰ੍ਹਾਂ ਤਰ੍ਹਾਂ ਦੀ ਆਉਣ ਲੱਗ ਜਾਂਦੀ ਹੈ। ਅਤੇ ਅੱਜ ਤੁਹਾਨੂੰ ਮਿਲਾਉਣਾ ਆਪਣੇ ਮਿੱਤਰ ਪਿਆਰਿਆਂ ਨੂੰ, ਅਤੇ ਰੋਟੀ ਬਣਾਉਂਦੇ ਆ, ਕਰਦੇ ਆ ਗੱਲਾਂ ਬਾਤਾਂ। ਕਿਉਂ ਜੀ, ਦੇਖੋ ਆਟਾ, ਜਿਵੇਂ ਆਪਾਂ ਘਰੇ ਕਹਿੰਦੇ ਹੁੰਦੇ ਆ ਬੁੜੀਆਂ ਗੁੰਨਦੀਆਂ ਨੇ ਹੈ ਨਾ, ਦੀਂਦਾ ਕੁਛ ਜਮਾਂ ਮਲਿਆ ਪਿਆ ਆਟਾ, ਰੀਝ ਲਾ ਕੇ ਗੁੰਨਿਆ ਹੋਇਆ। ਅਤੇ ਅੱਗੇ ਤੁਸੀਂ ਆਹ ਦੇਖੋ ਰੋਟੀ ਫੁੱਲਦੀ। ਕਿਉਂ ਇਹ ਹੋ ਜਾਂਦਾ, ਤਜਰਬਾ ਹੋ ਜਾਂਦਾ ਹੌਲੀ ਹੌਲੀ, ਜਦੋਂ ਵੀ ਬੰਦੇ ਨੂੰ ਐਂ ਹੁੰਦਾ ਵੀ ਆਪਾਂ ਆਪਦੀ ਲਾਹ ਕੇ ਅਤੇ ਆਪਦਾ ਢਿੱਡ ਭਰਨਾ। ਅਤੇ ਰੋਟੀ ਦੇ ਵਿੱਚ ਤੁਸੀਂ ਫਰਕ ਦੱਸਿਓ ਕੋਈ ਦੇਖ ਕੇ, ਪਈ ਹੈ ਨਾ ਗੋਲ ਜਮਾਂ, ਜਿਵੇਂ ਬੁੜੀਆਂ ਲਾਹੁੰਦੀਆਂ ਘਰੇ। ਅਤੇ ਆਹ ਦੇਖੋ ਵੇਲਦਾ ਵੇਲਣਾ ਚੱਲਦਾ, ਦੇਖ ਕੇ ਨਾ ਐਂ ਵੀ ਰੂਹ ਖੁਸ਼ ਹੋ ਜਾਂਦੀ ਆ ਜਦੋਂ ਤਿਆਰੀ ਚੱਲਦੀ ਆ। ਵੈਸੇ ਢਾਬਿਆਂ ਢੂਬਿਆਂ ਵਾਲਾ ਖਾਂਦੇ ਰਹਿੰਦੇ ਆ, ਇਹ ਗੱਲ ਨਹੀਂ ਬਣਦੀ। ਅਤੇ ਬਾਕੀ ਕਰਾਉਣਾ ਮੈਂ ਗੱਲਬਾਤ। ਹੋਰ ਕੀ ਹਾਲ ਚਾਲ ਨੇ ਭਰਾ?
ਵਧੀਆ ਵਧੀਆ ਵੀਰੇ, ਐਨ ਤੁਸੀਂ ਦੱਸੋ।
ਹੈਂ, ਅੱਛਾ, ਫਿਰ ਰੋਟੀ ਇੱਥੇ ਪੂਨੇ ਆ ਕੇ ਇੱਕ ਜਮਾਂ ਜਿੱਥੇ ਵੀ ਜਾਂਦੇ ਆ ਆਪਦੀ ਹੋਈ ਲਾਉਂਦੇ ਆ?
ਫਿਰ ਆਇਆ ਵੀਰੇ, ਜਿੱਥੇ ਹੁਣ ਸਟੇ ਕਰਦੇ ਆ ਉੱਥੇ ਜ਼ਿਆਦਾ ਦਿਨ ਖੜਨਾ ਪੈਂਦਾ, ਗੱਡੀ ਨਹੀਂ ਭਰਦੀ ਕਈ ਵਾਰੀ, ਹੁਣ ਤੁਹਾਨੂੰ ਪਤਾ ਹੀ ਆ।
ਹੂੰ ਅੱਛਾ, ਵੀ ਰੋਟੀ ਦਾ ਪ੍ਰਬੰਧ ਜ਼ਿਆਦਾਤਰ।
ਫਿਰ ਆਪਦਾ ਆਪ ਵਧੀਆ ਰਹਿੰਦਾ ਵੀਰੇ, ਸਸਤਾ ਵੀ ਪੈਂਦਾ, ਇਕੱਠੇ ਹੋ ਕੇ ਬਣਾ ਲਈਦੀ ਆ, ਵਧੀਆ ਵੀ ਬਣ ਜਾਂਦੀ ਆ, ਜਿਹੜੀ ਮਰਜ਼ੀ ਚੀਜ਼ ਬਣਾ ਲਓ,
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਇਹ ਵੀ ਗੱਲ ਆ। ਹੁਣ ਢਾਬੇ 'ਤੇ ਆਪਾਂ ਜਿੰਨੇ ਮਰਜ਼ੀ ਸਾਫ਼ ਸੁਥਰੇ 'ਤੇ ਖੜ੍ਹ ਜਾਈਏ ਬਈ ਗੱਲ
ਇਹ ਗੱਲ ਹੀ ਨਹੀਂ ਬਣਦੀ
ਨਜ਼ਾਰਾ ਆਉਂਦਾ ਨਹੀਂ, ਨਜ਼ਾਰਾ ਨਹੀਂ ਆਉਂਦਾ,
ਹੀ ਨਹੀਂ ਬਣਦੀ ਹੈ ਨਾ, ਰੱਜ ਕੇ ਰੋਟੀ ਖਾਧੀ ਨਹੀਂ ਜਾਂਦੀ ਢਾਬੇ
ਖਾਣ ਪੀਣਾ ਆਪਣਾ ਤੈਨੂੰ ਪਤਾ,
ਨਜ਼ਾਰਾ ਆਉਂਦਾ ਹੀ ਨਹੀਂ ਹੈਗਾ।
'ਤੇ, ਨਜ਼ਾਰਾ ਆਉਂਦਾ ਨਹੀਂ। ਬਿਲਕੁਲ ਸਹੀ ਹੈ।
ਪਿੰਡਾਂ ਵਾਲੇ ਹੈਗੇ ਆ ਆਪਾਂ, ਆਪਾਂ ਨੂੰ ਕਿੱਥੇ
ਹਾਂ, ਪਿੰਡਾਂ ਵਾਲੇ ਆ, ਬਿਲਕੁਲ ਬਿਲਕੁਲ ਬਿਲਕੁਲ।
ਪਿੰਡਾਂ ਵਾਲੇ ਆ ਸਾਰੇ,
ਨਜ਼ਾਰਾ ਆਉਂਦਾ।
ਅਤੇ ਪੂ ਹੂੰ ਅੱਛਾ, ਅਤੇ ਮੈਨੂੰ ਹੁਣ ਇਹ ਦੱਸ ਵੀ ਪੂਨੇ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਆਪਾਂ ਨੂੰ ਤਾਂ ਆਉਂਦੀ ਨਹੀਂ ਆਉਂਦਾ।
ਪੂਨੇ ਆਉਂਦੇ ਨੂੰ ਵੀਰੇ ਆਪਾਂ ਨੂੰ ਹੋ ਗਏ ਪੰਜ ਕੁ ਸਾਲ ਹੋ ਗਏ, ਪੰਜ ਕੁ ਸਾਲ ਦੇ ਆਉਂਦੇ ਆ ਵੀਰੇ ਪੂਨੇ।
ਉੱਚੀ ਥੋੜ੍ਹਾ। ਅੱਛਾ, ਇਹ ਪੱ
ਨਰੇਸ਼ ਬਾਹੂਬਲੀ ਆਈਦਾ ਇੱਥੇ।
ਪੱਕੀ ਲਾਈਨ ਸਾਊਥ ਲਾਈਨ ਹੀ ਫੜੀ ਹੋਈ ਆ ਜਾਂ?
ਹਾਂ, ਬੰਬੇ, ਪੂਨਾ, ਗੁਜਰਾਤ,
ਅੱਛਾ, ਬੰਬੇ ਪੂਨਾ ਗੁਜਰਾਤ।
ਹਾਂ, ਬੰਗਲੌਰ।
ਆਪਾਂ ਵੀਰੇ ਆ ਬੰਗਲੌਰ ਤੱਕ ਜਾਣੀ।
ਬੰਗਲੌਰ, ਬੰਗਲੌਰ, ਪੂਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇੱਧਰ ਨੂੰ ਸਾਊਥ ਲੈਣ ਨੂੰ ਕਿਤੇ ਮਰਜੀ।
ਇਹ ਲਾਈਨ ਮੈਨੂੰ ਵੀ ਪਸੰਦ ਹੈ ਅਤੇ ਆਪਾਂ ਵੀ ਇਸੇ ਲਾਈਨ ਹੀ ਚੱਲਦੇ ਹਾਂ।
ਹਾਂ।
ਅਤੇ ਇਹਦੀਆਂ ਕੁਝ ਖਾਸੀਅਤਾਂ ਵੀ ਨੇ ਹੈ ਨਾ, ਜਿਵੇਂ ਵੀ ਆਪਾਂ ਤੁਰ ਪੈਂਦੇ ਹਾਂ ਵੀ ਕੋਈ ਇੰਨਾ ਜਿਵੇਂ ਸੁਣਦੇ ਹੁੰਦੇ ਸੀ ਵੀ ਬੰਗਾਲ ਬਿਹਾਰ 'ਚ ਜਾਏ ਆ ਵੀ ਲੁੱਟ ਖੋਹ ਜਾਂ ਫਲਾਨਾ, ਇੱਧਰ ਉਸ ਹਿਸਾਬ ਨਾਲ ਤਾਂ ਸੇਫ ਆ ਨਾ?
ਹੂੰ। ਲੁੱਟ ਖੋਹ ਹੁੰਦੀ ਹੈ ਵੀਰੇ ਕੱਲੀ ਗਹਿਰੀ ਨਾਲ, ਮਤਲਬ ਕੱਲੀ ਗਹਿਰੀ ਗੱਡੀ ਨਾਲ ਹੁੰਦੀ ਹੈਗੀ, ਜਾਣੀ ਜ਼ਿਆਦਾ ਅਸੀਂ ਸੁਣਿਆ ਤਾਂ ਹੈ ਨਹੀਂ ਕਿਤੇ।
ਹੁੰਦੀ ਆ ਕਿਤੇ ਕਿਤੇ, ਇਕੱਲੇ ਕਰੇ ਨਾ। ਹਾਂ, ਹੂੰ, ਜ਼ਿਆਦਾ ਕਿਤੇ ਸੁਣਿਆ ਤਾਂ ਹੈ ਨਹੀਂ।
ਅਸੀਂ ਰਾਤ ਨੂੰ ਹੀ ਚੱਲਦੇ ਆ ਭਰਾ।
ਹਾਂ, ਅਤੇ ਹੁਣ ਅੱਜ ਨਾਲ ਦਾਲ ਸਬਜ਼ੀ ਕੀ ਬਣਾਈ ਆ?
ਦਾਲ ਬਤਾਊਆਂ ਦੀ।
ਅੱਛਾ, ਬਤਾਊਆਂ ਦੀ ਬਣਾਈ ਆ, ਫਿਰ ਤਾਂ ਜਮਾਂ ਹੀ ਘਰ ਵਾਲਾ ਫਲੇਵਰ ਹੀ ਆ।
ਹਾਂਜੀ। ਹੋਰ ਆਲੂ ਬਤਾਊਂ।
ਆਲੂ ਬਤਾਓ।
ਅਤੇ ਆਹ ਰੋਟੀਆਂ ਲਾਉਂਦੇ ਲਾਉਂਦੇ ਉਹ ਘਰ ਯਾਦ ਆਉਂਦਾ ਕਿ ਨਹੀਂ,
ਘਰ ਤਾਂ ਆਉਂਦੀ ਆ ਜਦ ਭਰਾਵਾ, ਸਭ ਨਹੀਂ ਆਉਂਦਾ ਯਾਰ।
ਹੈ ਨਾ? ਹਾਂ, ਮੈਨੂੰ ਵੀ ਆਉਂਦਾ। ਮੈਂ ਆਪਦੀਆਂ ਵੋਟਾਂ ਵਧਾਉਣ ਦਾ ਮਾਰਾ ਗੱਲ ਕਰ ਰਿਹਾ,
ਕਿਹਦਾ ਜੀ ਕਰਦਾ ਧੱਕੇ ਖਾਣ ਨੂੰ? ਹੈ, ਧੱਕੇ ਖਾਣ ਨੂੰ ਕਿਹਦਾ ਜੀ ਕਰਦਾ? ਹਾਂ ਹਾਂ।
ਮਜਬੂਰੀਆਂ ਨੇ। ਹੈਂ, ਕਿੰਨੇ ਦਿਨ ਹੋ ਗਏ ਬਈ ਸੱਚੀ ਦੱਸੀ ਖੜੇ ਨੂੰ?
ਮੈਨੂੰ ਅੱਜ ਚੌਥਾ ਦਿਨ ਹੈ।
ਤੈਨੂੰ ਵੀਰੇ?
ਫਿਰ ਮੈਨੂੰ ਤੀਜਾ, ਮੈਂ ਇੱਕ ਦਿਨ ਬਾਅਦ ਆਇਆ,
ਇਹਨੂੰ ਤੀਜਾ, ਇਹ ਇੱਕ ਦਿਨ ਬਾਅਦ ਆਇਆ।
ਤੇ ਤੀਜਾ ਦਿਨ ਮੈਨੂੰ ਹੋ ਗਿਆ,
ਹਾਂ।
ਇਹ ਆਇਆ
ਇਕੱਠੇ ਜਿਹੇ ਹੀ ਆ ਬਈ। ਹੁਣ ਆਹ ਦਿਨਾਂ 'ਚ ਮੰਦਾ ਚੱਲ ਰਿਹਾ ਨਾ ਪੂਨੇ?
ਇਹ ਗਾਹਾਂ ਚੱਲੂ ਮੰਦ ਦਾ, ਜਾਣੀ ਕਿ ਹੁਣ ਚਣਾ ਇਲੈਕਸ਼ਨਾਂ ਕਰਕੇ ਨਾ
ਗਾਹਾਂ ਚੱਲੂ ਵੀਰੇ ਬਰਸਾਤਾਂ 'ਚ
ਹੂੰ ਹਾਂ, ਮਾਲ ਹੋ ਨਹੀਂ ਰਿਹਾ।
ਥੋੜਾ ਜਿਹਾ ਡਾਊਨ ਆ ਕੰਮ ਤਾਂ ਵੀ। ਹਾਂ।
ਜਿਵੇਂ ਹੁਣ ਕੱਲ੍ਹ ਵੀ ਪਰਸੋਂ ਵੀ ਬੈਠੇ ਰਹੇ ਆ।
ਹੂੰ,
ਅੱਗੇ ਤਾਂ ਨਹੀਂ, ਇਹਦੇ ਕੋਲ ਤਾਂ ਸਿਰ ਖੁਰਕਣ ਦਾ ਵਿਹਲ ਨਹੀਂ ਹੁੰਦਾ ਨਰੇਸ਼ ਕੋਲ।
ਸਹੀ ਗੱਲ ਆ।
ਚੱਲੀ ਜਾਂਦਾ,
ਇਹ ਕੋਲ ਵਧੀਆ ਚੱਲ ਹੀ ਜਾਂਦਾ ਕੰਮ।
ਹੂੰ।
ਨਿਕਲ ਆਉਣਾ ਚੱਲੀ ਜਾਣਾ।
ਲਓ ਜੀ, ਗੁਆਂਢੀਆਂ ਦਾ ਦਾਲ ਪਾਣੀ ਰੋਟੀ ਚੈੱਕ ਕਰਨ ਤੋਂ ਬਾਅਦ ਅਤੇ ਆਪਾਂ ਆ ਗਏ ਆਪਣੇ ਵਾਲੀ ਗੱਡੀ ਵੱਲ। ਇਹ ਵੀ ਬਾਜਾਂ ਮਾਰੀ ਜਾਂਦੇ ਸੀ ਵੀ ਬਾਈ ਲਹਿੰਦੀਆਂ ਨੇ ਰੋਟੀਆਂ, ਸਾਡੀ ਵੀ ਵੀਡੀਓ ਬਣਾ। ਚਲੋ ਉੱਧਰਲੀਆਂ ਰੋਟੀਆਂ ਦਿਖਾਈਆਂ ਤੁਹਾਨੂੰ ਬਣਦੀਆਂ ਗੋਲ ਗੋਲ ਅਤੇ ਫੁੱਲ ਦੀ ਰੋਟੀ। ਗੁਆਂਢੀਆਂ ਦੇ ਕਣਕ ਦੀਆਂ ਰੋਟੀਆਂ ਅਤੇ ਨਾਲ ਹੈਂ ਬਤਾਊਆਂ ਦੀ ਸਬਜ਼ੀ ਬਣੀ ਸੀ। ਇੱਧਰ ਆਪਣੇ ਬੰਦੇ ਵੀ ਬੇਲੀ ਤੁਰੇ ਜਾਂਦੇ ਆ ਅਤੇ ਮੈਨੂੰ ਉਡੀਕਦੇ ਸੀ ਵੀ ਬਾਈ ਆ ਜਾ ਆ ਜਾ, ਬਾਜਾਂ ਮਾਰੀ ਜਾਂਦੇ ਸੀ। ਮੈਂ ਆ ਗਿਆ, ਤੜਕਾ ਤੁੜਕਾ ਕੱਟਿਆ। ਅਸੀਂ ਤਾਂ ਹੁਣ ਸਬਜ਼ੀ ਅੱਜ ਤੁਹਾਨੂੰ ਨਵੀਂ ਜਿਹੀ ਵਰਾਇਟੀ ਦਿਖਾਵਾਂਗੇ। ਹੈ ਤਾਂ ਸਿੰਪਲ ਹੀ ਆ, ਬਣਾਉਣੀ ਤਾਂ ਸਬਜ਼ੀ ਹੋਈ ਆ, ਪਰ ਬਸ ਉਹ ਦਿਮਾਗ ਦੀ ਖੋਜ ਆ। ਅੱਜ ਤੁਹਾਨੂੰ ਨਵੀਂ ਚੀਜ਼ ਦਿਖਾਉਂਦੇ ਆ ਵੀ ਕੀ ਬਣਦਾ।
ਉਹ ਵੀ ਮਿੱਤਰੋ, ਸਾਡੀ ਹੋ ਗਈ ਰੋਟੀ ਦੀ ਤਿਆਰੀ ਤੇ ਲੈ ਰਹੀਆਂ ਨੇ। ਮੈਂ ਹੁਣ ਵੀਡੀਓ ਵੱਲ ਹੋ ਗਿਆ ਸੀ ਤੇ ਨਿੱਕਾ
ਲੈ ਦੇਖ ਤਾਂ ਇੱਥੇ ਰੱਖ ਲੈ ਰੋਟੀ।
ਨਾ। ਇਹ ਹੁੰਦੀ ਆ ਬਿਜ਼ੀ ਲਾਈਫ।
ਹੁਣ ਅੱਜ ਅਸੀਂ ਬਣਾਵਾਂਗੇ ਉਹ ਸਬਜ਼ੀ ਬਣਾਵਾਂਗੇ। ਇਹ ਤੋਂ ਬਾਅਦ ਖੁਰਚਣਾ ਪਤਾ ਨਹੀਂ ਕਿੱਥੇ ਰੱਖ ਬੈਠੇ ਆ।
ਕੋਈ ਨਹੀਂ, ਕੀ ਹੋ ਗਿਆ?
ਗੈਸ ਘਟਾ ਲਓ ਥੋੜ੍ਹਾ ਜਿਹਾ,
ਨਹੀਂ ਨਹੀਂ, ਗੈਸ ਦਾ ਕੋਈ ਨਹੀਂ।
ਘਟਾ ਲਾ ਥੋੜਾ ਜਿਹਾ, ਹੁਣ ਤਾਂ ਗਰਮ ਹੋ ਗਿਆ ਇਹ।
ਘਟਾਉਣਾ ਪੈਣਾ ਆਹ ਰੱਖ ਲੈ ਇੱਥੇ।
ਵੀਡੀਓ ਬਣ ਰਹੀ ਹੈ। ਤੇ ਹਾਂ, ਹੁਣ ਸਾਡਾ
ਬਸ ਬਸ, ਉਹ ਇੰਨਾ ਨਾ ਧੱਕਾ ਨਾ ਕਰ।
ਹੱਥ ਫੁੱਕ ਜਾਣਾ ਸੀ।
ਤੜਕਾ ਕੱਟਿਆ ਪਿਆ। ਇਹਦੇ 'ਚ ਹੁਣ ਜਿਹੜੇ ਸਵੇਰੇ ਵਾਲੇ ਪਰੌਂਠਿਆਂ ਵਾਲੇ ਆਲੂ ਬਚ ਗਏ ਸੀ, ਉਹ ਹੁਣ ਪਾਵਾਂਗੇ।
ਹੂੰ
ਇਹ ਤੋਂ ਬਾਅਦ ਉਹਨੂੰ ਹੀ ਮਾੜਾ ਜਿਹਾ ਤੜਕਾ ਲਾ ਕੇ ਸਬਜ਼ੀ ਬਣਾ ਲਾਂਗੇ। ਅਤੇ ਆਹ ਵਧੀਆ ਮਾਹੌਲ ਆ ਇੱਥੇ,
ਠੰਡਾ ਮੌਸਮ
ਠੰਡਾ ਮਾਹੌਲ ਅੱਜ ਕਿਉਂਕਿ ਮੀਂਹ ਪੈ ਗਿਆ। ਆਹ ਦੇਖੋ ਮੁੰਡਾ ਰੋਟੀ ਬਣਾਉਂਦਾ,
ਆ। ਰੋਟੀ ਬਣਦੀ ਦੇਖੋ। ਓ ਯਾਰ, ਤੇ ਰੋਟੀ ਬਣ ਲੋ।
ਖੜ ਜਾ, ਇਹ ਤਾਂ ਹੁਣ ਬਲਦੀ ਆ। ਰੁਕ ਜਾ ਮਾੜਾ ਜਿਹਾ, ਮੈਂ ਆਪੇ ਧਿਆਨ ਨਾਲ ਇੱਧਰ।
ਦੇਖ ਲਓ ਮਿੱਤਰੋ। ਆਹ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸਾਡੀਆਂ, ਨੈਚੁਰਲ ਵੀਡੀਓ ਆ ਸਾਰੀ, ਇਹਦੇ 'ਚ ਕੋਈ ਵੀ ਸ਼ਬਦ ਅਸੀਂ ਆਪਦੇ ਵੱਲੋਂ ਪਾਉਣਾ ਹੈ ਨਹੀਂ, ਹੈ ਨਾ।
ਸਹੀ ਆ। ਸੋਚ ਕੇ ਨਹੀਂ ਜਾਂ ਕੁਛ ਹੋਰ ਨਾ।
ਇਹ ਤਾਂ ਜਿਹੜਾ ਕੁਛ ਬਣ ਰਿਹਾ ਉਹ ਓਕਣ ਹੀ ਆ।
ਉਹੀ ਪਾਉਣਾ ਵਾ। ਹਾਂ।
ਹਾਂ, ਆਹ ਹਾਲਾਤ ਨੇ। ਆਹ ਦੇਖੋ ਗੱਡੀ ਦੇ ਵਿੱਚ ਬੈਠੇ ਆ ਕਰਮਾਂ ਵਾਲੀ ਦੇ, ਅਤੇ ਉਹ ਲਾਈਟ ਲਾਈ ਹੋਈ ਆ।
ਤਿੰਨ ਭਾਈ ਬੈਠੇ ਆ ਇਕੱਠੇ।
ਆਹ ਬਣ ਰਹੀਆਂ ਨੇ, ਮਿਹਨਤ ਆ ਇਹਦੀ ਜਵਾਨ ਦੀ। ਆਹ ਦੇਖਿਓ ਹੁਣ ਰੋਟੀ ਫੁੱਲੂਗੀ। ਮੈਨੂੰ ਲੱਗਦਾ ਮੈਨੂੰ ਜ਼ਿਆਦਾ ਭੁੱਖ ਲੱਗੀ ਆ, ਮੇਰੇ ਕਰਕੇ ਫੁੱਲ ਰਹੀ ਆ।
ਹੂੰ
ਹਾਂ, ਬਣ ਗਈ ਗੱਲ।
ਬਾਕੀ ਬਸ।
ਅੱਜ ਸਾਡੇ ਨਾਲ ਇੱਥੇ ਇੱਕ ਮਜ਼ਾਕ ਜਿਹਾ ਵੀ ਹੋਇਆ। ਕੋਈ ਬੰਦਾ ਖੜੀ ਗੱਡੀ ਦੀਆਂ ਜਾਲ ਪਿਆ ਹੋਇਆ, ਕੋਈ ਰੱਸੇ ਹੀ ਖੋਲ ਗਿਆ ਯਾਰ, ਕਮਾਲ ਦੀ ਗੱਲ ਹੋ ਗਈ ਪੂਨੇ 'ਚ।
ਹੋਰ ਯਾਰ,
ਜੀ ਰੋਟੀਆਂ ਸਾਡੀਆਂ ਲੈ ਰਹੀਆਂ ਨੇ ਤੇ ਨਿੱਕਾ ਲਾ ਰਿਹਾ। ਕਿਉਂ ਵੀ ਨਿੱਕੇ, ਕਿੰਨੀਆਂ ਲਾਤੀਆਂ?
ਰੋਟੀਆਂ ਰਹਿ ਗਈਆਂ ਜੀ, ਸੱਤ ਕੁ ਰੋਟੀਆਂ ਰਹਿ ਗਈਆਂ ਬਸ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਅੱਠ ਰੋਟੀਆਂ ਸਾਰੀਆਂ, ਚਾਰ ਚਾਰ ਰੋਟੀਆਂ ਖਾਣੀਆਂ ਆਪਾਂ।
ਆਹੋ, ਚਾਰ ਚਾਰ ਖਾਣੀਆਂ।
ਬਸ।
ਇਹ ਆਪਦੀ ਰੋਟੀ ਲਾਈ ਸਵਾਦ ਬੜੀ ਲੱਗਦੀ ਆ, ਪਤਾ ਨਹੀਂ ਕਾਰਨ ਕੀ ਆ।
ਆਪਦੀ ਰੋਟੀ ਦਾ ਵੀ
ਹੁੰਦਾ ਤਾਂ ਹੈਗਾ ਫਰਕ ਨਾ।
ਇਹ ਕਿਰਤ ਹੱਥਾਂ ਦਾ ਨੌਂ ਦਾ ਕਿਰਤ।
ਹਾਂ, ਬਸ ਕਿਰਤ ਕਹਿ ਸਕਦੇ ਆ ਇਹਨੂੰ ਦਸਾਂ ਨੋਹਾਂ ਦੀ। ਅਤੇ ਪਰਮਾਤਮਾ, ਕਿਉਂਕਿ ਢਾਬਿਆਂ 'ਤੇ ਆਪਾਂ ਖਾਂਦੇ ਹਾਂ, ਕਦੇ ਮਹਿੰਗੀ ਸਸਤੀ ਨਹੀਂ ਦੇਖੀ ਵੀ, ਪਰ ਜਿਹੜਾ ਆਪਦੀ ਰੋਟੀ ਖਾਣ 'ਚ ਆਨੰਦ ਆਉਂਦਾ।
ਹਾਂ, ਕੁਛ ਕੁ ਕਿਰਤ ਦੀ ਲਾ ਲਓ ਜਾਂ ਕੁਛ ਇੱਥੋਂ ਦਾ ਮੈਦਾ ਲਾ ਲਓ, ਇੱਥੋਂ ਦਾ ਮੈਦਾ ਵੀ
ਹਾਂ, ਇਹ ਤਾਂ ਜਮਾਂ ਲੱਖ ਰੁਪਏ ਦੀ ਗੱਲ ਕਹੀ ਆ ਵੀ ਇੱਥੇ ਮੈਦਾ ਹੁੰਦਾ, ਰੋਟੀ ਆਕੜ ਜਾਂਦੀ ਆ, ਜਿਹੜੀ ਆਪਣੀ ਆ ਕਣਕ ਦੇ ਆਟੇ ਦੀ ਰੋਟੀ ਆ।
ਠੰਡੀ ਹੋ ਜਾਂਦੀ ਹੈ, ਚਿੱਥੀ ਨਹੀਂ ਆਉਂਦੀ, ਔਖਾ ਹੋ ਜਾਂਦਾ।
ਹਾਂ, ਚੱਲ ਕੋਈ ਨਾ, ਮੈਂ ਕੱਟ ਕੇ ਵੀਡੀਓ ਤੇਰੇ ਨਾਲ ਰੋਟੀਆਂ ਲਾਹਾਂ। ਹੁਣ ਸਾਡੇ ਸਵੇਰੇ ਵਾਲੇ ਆ ਆਲੂ ਬਚ ਗਏ ਸੀ ਜਿਹੜੇ ਮੈਸ਼ ਕਰੇ ਆ, ਅਸੀਂ ਹੁਣ ਤੜਕਾ ਲਾ ਲਿਆ ਪਿਆਜ਼ਾਂ ਦਾ, ਅਤੇ ਆਹ ਆਲੂ ਨੇ ਉਹੀ ਆ ਜਿਨ੍ਹਾਂ ਦੇ ਪਰੌਂਠੇ ਬਣਾਏ ਸੀ, ਅਤੇ ਇਹ ਆਲੂ ਹੁਣ ਤੜਕੇ 'ਚ ਛੱਡ ਦੇਣੇ ਆ। ਚਮਚੇ ਨਾਲ ਲਾ ਦਿੰਦੇ ਆਪਾਂ, ਚਮਚੇ ਨਾਲ ਲਾ ਦਿੰਦੇ ਹਾਂ।
ਦੇਖਦੇ ਹਾਂ ਗੱਲਬਾਤ ਕਿੱਦਾਂ ਬਣਦੀ ਹੈ ਜੀ।
ਨਾ ਨਾ, ਵਧੀਆ ਬਣੂਗੀ ਇਹ, ਵਧੀਆ ਬਣੂਗੀ। ਆਹ ਲੈ ਚਮਚੇ ਨਾਲ ਲਾ ਲਾ ਚਾਹੇ ਅੰਦਰੋਂ।
ਅਤੇ ਇਹ ਅਸੀਂ ਹੁਣ ਇਹਦੇ ਵਿੱਚ ਪਾ ਦੇਣੇ ਆ ਉਹ, ਕਿਉਂਕਿ ਉਬਲੇ ਹੋਏ ਆਲੂ ਸੀਗੇ।
ਤੁਸੀਂ ਲਾਓ ਇਹਨੂੰ ਮਾੜਾ ਜਿਹਾ।
ਤਰੀ ਮਾੜੀ ਜਿਹੀ ਆਪਦੇ ਤੌਰ 'ਤੇ ਬਣਾ ਲਈ।
ਹੁਣ ਤਰੀ ਤਾਂ ਹੁਣ ਬਣਾਉਣੀ ਪੈਣੀ ਆ ਜੀ ਮਾੜੀ ਜਿਹੀ ਇਹਦੀ।
ਹਾਂ, ਇੱਕ ਦਾਲ ਲਿਆਂਦੀ ਸੀ ਅਸੀਂ ਖਾਣ ਨੂੰ, ਉਹ ਕਿਹੜੀ ਦਾਲ ਹੁੰਦੀ ਹੈ ਇਹ ਜਿਹੜੀ ਪਿਆਜ਼ ਜਿਹੀ ਪਾ ਕੇ ਵੇਚਦੇ ਹੁੰਦੇ ਆ?
ਡਲੇ ਛੋਲੇ।
ਦਾਲੇ ਛੋਲੇ, ਉਹ ਵੀ ਵਿੱਚ ਹੀ ਸੱਟ ਲਏ ਬਾਈ।
ਕੜੀ ਬਣ ਗਈ ਇਹਨਾਂ ਦਾ।
ਇਹ ਸਾਡੀ ਕੜ੍ਹੀ ਬਣ ਜੂ, ਚਾਹੇ ਭਟੂਰਿਆਂ ਨਾਲ ਦੀ ਸਬਜ਼ੀ ਬਣ ਜੂ, ਛੋਲਿਆਂ ਵਾਲੀ, ਕੁਛ ਵੀ ਬਣ ਜੂ। ਇਹ ਆਹ ਤਿਆਰ ਹੋ ਰਹੀ ਹੈ ਜੀ। ਸਾਡਾ ਤਜਰਬਾ ਸੀ ਪਹਿਲੀ ਵਾਰੀ, ਕਿਉਂਕਿ ਗਰੀਬਾਂ ਕੋਲੇ ਸਵੇਰੇ ਜਿਹੜੇ ਆਲੂ ਵਾਲੇ ਪਰੌਂਠੇ ਲਾਏ ਸੀ, ਉਹਦੇ ਲਈ ਆਲੂ ਉਬਾਲੇ ਅਤੇ ਜਿਹੜਾ ਮਿਕਸਰ ਬਣਾਇਆ ਸੀ ਉਹ ਵੱਧ ਗਿਆ। ਅਤੇ ਹੁਣ ਸ਼ਾਮ ਨੂੰ ਦਿਮਾਗ 'ਚ ਆਇਆ ਵੀ ਕੀ ਕਰੀਏ। ਅਸੀਂ ਕੀ ਕਰਿਆ ਜੀ, ਬਿਉਂਤ ਬਣਾ ਕੇ ਅਤੇ ਪਿਆਜ਼ਾਂ ਨੂੰ ਤੜਕਾ ਲਾ ਲਿਆ, ਉਹਦੀ ਬਣਾ ਲਈ ਤਰੀ, ਉਹਦੇ 'ਚ ਆਲੂ ਸੱਟ ਲਏ। ਜਾਨੂੰ ਭਾਈ ਅਸੀਂ ਹਾਂ ਜਾਨੂੰ ਅਸੀਂ ਦਾਲ ਖਾਂਦੇ ਸੀ, ਜਿਹੜੀ ਦਾਲ ਹੁੰਦੀ ਦਾਲ ਛੋਲੇ ਖੋਪਾਗਿਰੀ, ਉਹ ਦਾਲ ਸੀਗੀ ਲਿਆਂਦੀ ਹੋਈ ਦਸ ਵੀਹ ਰੁਪਈਏ ਦੀ, ਉਹ ਦਾਲ ਵੀ ਵਿੱਚ ਹੀ ਸੁੱਟਤੀ ਛੋਲਿਆਂ ਦੀ।
ਘਿਓ ਪਾਇਆ ਵਿੱਚ, ਘੈਂਟ ਬਣੀ ਪਈ ਆ।
ਹੁਣ ਦੇਖੋ ਕੀ ਬਣਦਾ। ਵੈਸੇ ਮੈਨੂੰ ਤਾਂ ਲੱਗਦਾ ਵੀ ਵਧੀਆ ਰੋਟੀਆਂ ਖਵਾ ਦੂ। ਆਹ ਪਈਆਂ ਨੇ ਰੋਟੀਆਂ ਲਈਆਂ, ਆ ਜਾਓ ਜਿਹਨੂੰ ਜਿਹਨੂੰ ਭੁੱਖ ਲੱਗੀ। ਲਓ ਜੀ, ਪੂਨੇ ਆ ਅਤੇ ਤੀਜੀ ਰਾਤ ਆ ਅੱਜ। ਹੁਣ ਨਿਕਲਿਆ ਸੀ ਬਾਹਰ ਵੀ ਕੁਛ ਖਾ ਪੀ ਲਈਏ, ਕਿਉਂਕਿ ਮੇਰੀ ਇੱਕ ਆਦਤ ਆ, ਜਿਹੜੇ ਸ਼ਹਿਰ 'ਚ ਜਾਂਦਾ ਉਹਦੀਆਂ ਲੋਕੇਸ਼ਨਾਂ, ਕੋਈ ਦੇਖਣ ਵਾਲੀ ਜਗ੍ਹਾ, ਜਾਂ ਆਪਾਂ ਕਹਿ ਦਈਏ ਵੀ ਕੋਈ ਉਹਦੇ ਉੱਥੇ ਕੋਈ ਜਗ੍ਹਾ ਹੈਗੀ ਘੁੰਮਣ ਵਾਲੀ, ਉਹ ਸਾਰੀ ਆਪਾਂ ਆਪਦੇ ਲੈਵਲ 'ਤੇ ਹੈ ਨਾ ਟਰਾਈ ਕਰੀਦੀ ਆ ਵੀ ਜੇ ਟੇਸਟ ਹੈਗਾ ਕਿਸੇ ਸ਼ਹਿਰ ਦਾ। ਹੁਣ ਇੱਥੇ ਆ ਗਏ, ਇੱਥੇ ਆ ਜਿੰਨੀਆਂ ਸਟਾਲਾਂ ਲੱਗੀਆਂ ਨੇ, ਇਹ 'ਚੋਂ ਜਿੰਨਾ ਕੁ ਕੁਛ ਇੱਕ ਦੋ ਚੀਜ਼ਾਂ ਖਾਧੀਆਂ ਗਈਆਂ ਹੈ ਨਾ, ਉਹ ਟਰਾਈ ਕਰਾਂਗੇ ਵੀ ਪੂਨੇ ਦਾ ਟੇਸਟ ਕਿੱਦਾਂ। ਅਤੇ ਆਹ ਸਟਾਲਾਂ ਲੱਗੀਆਂ ਨੇ, ਨਿਕਲ ਆਏ ਬਾਹਰ, ਕਿਉਂਕਿ ਰੋਟੀ ਪਾਣੀ ਖਾਣ ਤੋਂ ਬਾਅਦ ਫਿਰ ਮਿੱਠੇ ਨੂੰ ਦਿਲ ਕਰਦਾ, ਅਤੇ ਉਹਦੇ ਲਈ ਹੁਣ ਕੋਸ਼ਿਸ਼ ਕਰਦੇ ਹਾਂ ਜਿਹੜੀ ਬੈਟਰ ਚੀਜ਼ ਹੋਈ, ਵਧੀਆ ਚੀਜ਼ ਹੋਈ। ਇਹ ਸਾਰੀਆਂ ਸਟਾਲਾਂ ਲੱਗੀਆਂ ਨੇ ਇੱਥੇ ਆਹ ਚੌਂਕ ਦੇ ਵਿੱਚ, ਨਿਗੜੀ ਨਿਗੜੀ ਏਰੀਆ ਪੈਂਦਾ ਇਹਦੇ 'ਚ, ਟਰਾਂਸਪੋਰਟ ਨਗਰ ਆ। ਅਤੇ ਇੱਥੇ ਹੁਣ ਦੇਖਦੇ ਹਾਂ ਵੀ ਜਿਹੜੀ ਆਪਣੀ ਸੈਂਪਲ ਕੋਈ ਚੀਜ਼ ਬਣੀ, ਆਈਸਕ੍ਰੀਮ, ਕੁਲਫੀ, ਮਿਠਾਸ ਵਾਲੀ ਕੋਈ ਵੀ ਚੀਜ਼ ਵਧੀਆ ਮਿਲ ਗਈ ਅਤੇ ਉਹਨੂੰ ਟਰਾਈ ਕਰਾਂਗੇ। ਅਤੇ ਬਾਕੀ ਆ ਜਾਓ ਜਿਹਦਾ ਜਿਹਦਾ ਦਿਲ ਕਰਦਾ। ਲਓ ਵੀ ਮਿੱਤਰੋ, ਤੇ ਦਿਲ ਕਰਦਾ ਸੀ, ਇੱਕ ਤਾਂ ਮੀਂਹ ਪੈ ਜਾਂਦਾ ਨਿੱਤ ਹੀ, ਕਦੇ ਕੋਈ ਸਕੀਮ ਬਣਾ ਲੈਂਦੇ ਹਾਂ, ਕਦੇ ਕੋਈ ਸਕੀਮ ਬਣਾ ਲੈਂਦੇ ਹਾਂ, ਅਤੇ ਖੀਰ ਦੀ ਸਕੀਮ ਲੱਗ ਗਈ ਅੱਜ ਫਿਰ।
ਆ ਜਾਓ ਫਿਰ ਜਿਹਨੂੰ ਪਸੰਦ ਆ ਖੀਰ। ਖੀਰ ਤਾਂ ਵੈਸੇ ਸਾਰੇ ਪੰਜਾਬੀਆਂ ਨੂੰ ਹੀ ਪਸੰਦ ਹੁੰਦੀ ਆ। ਬਾਈ ਬਣਾਈ ਪੂਰੀ ਰੀਝ ਲਾ ਕੇ ਆ ਖੀਰ, ਸਾਰਾ ਕੁਛ ਪਾਇਆ, ਬਦਾਮ, ਇਲਾਇਚੀਆਂ, ਦਾਖਾਂ, ਜੋ ਜੋ ਕੁਛ ਸਾਡੇ ਕੋਲ ਸੀਗਾ ਸਾਰਾ ਕੁਛ ਪਾਇਆ। ਬਾਈ ਕੀ ਕਰੀਏ, ਘਰ ਤੋਂ ਬਾਹਰ ਵੀ ਜ਼ਿੰਦਗੀ ਹੈ ਨਾ, ਦਿਲ ਜਦੋਂ ਕਰਦਾ ਕਿਸੇ ਵੀ ਚੀਜ਼ ਨੂੰ, ਜਿਹੜੀ ਪੋਸੀਬਲ ਹੁੰਦੀ ਆ ਉਹ ਤਾਂ ਫਿਰ ਤਿਆਰ ਕਰ ਹੀ ਲਈਦੀ ਆ ਹੈ ਨਾ। ਅੱਜ ਜਕਾਂ ਤਕਾਂ ਜਿਹੀਆਂ ਕਰਦਿਆਂ ਕਰਦਿਆਂ ਨੇ ਜਾਨੂ ਬੇਲੀ ਨੇ, ਨਾਲ ਦੇ ਯਾਰ ਨੇ ਧਰ ਹੀ ਲਈ। ਜਦੋਂ ਧਰ ਲਈ ਅਤੇ ਫਿਰ ਬਾਈ ਹੋ ਗਏ ਸਾਰੇ ਜਾਣੇ ਦੁਆਲੇ।